ਜਲੰਧਰ ਛਾਉਣੀ 'ਚ ਲਗਾਤਾਰ ਚੱਲ ਰਹੀ ਗੈਰ ਕਾਨੂੰਨੀ ਇਮਾਰਤਾਂ ਦੀ ਉਸਾਰੀ। ਪਹਿਲਾਂ 25 ਤੇ ਫਿਰ 41 ਗੈਰ ਕਾਨੂੰਨੀ ਉਸਾਰੀਆਂ ਦੀ ਖਬਰ ਆਈ ਸਾਹਮਣੇ। ਲੋਕਪਾਲ ਨੇ ਕਾਰਵਾਈ ਦੇ ਦਿੱਤੇ ਸੀ ਆਦੇਸ਼, Cantt Board ਬਣਿਆ ਮੂਕ ਦਰਸ਼ਕ। ਜਲੰਧਰ ਛਾਉਣੀ ਲਗਾਤਾਰ ਗੈਰ ਕਾਨੂੰਨੀ ਉਸਾਰੀਆਂ ਦਾ ਅੱਡਾ ਬਣਦਾ ਜਾ ਰਿਹਾ ਹੈ। ਹਾਲਾਂਕਿ ਬੀਤੇ ਕੁਝ ਦਿਨਾਂ ਪਹਿਲਾਂ ਇੱਕ ਸ਼ਿਕਾਇਤਕਰਤਾ ਵੱਲੋਂ ਇਸ ਮਾਮਲੇ ਨੂੰ ਲੈ ਕੇ ਲੋਕਪਾਲ ਤੱਕ ਪਹੁੰਚ ਵੀ ਕੀਤੀ ਗਈ ਸੀ ਅਤੇ ਜਿਸ ਤੋਂ ਬਾਅਦ ਲੋਕਪਾਲ ਨੇ ਇਸ ਮਾਮਲੇ ਦੇ ਉੱਤੇ ਕਾਰਵਾਈ ਕਰਦਿਆਂ ਹੋਇਆ ਰਕਸ਼ਾ ਮੰਤਰਾਲੇ ਨੂੰ ਇਸ ਪੂਰੇ ਮਾਮਲੇ ਦਾ ਜਾਇਜ਼ਾ ਲੈਣ ਵਾਸਤੇ ਆਦੇਸ਼ ਦਿੱਤੇ ਗਏ ਸੀ ਅਤੇ ਰਕਸ਼ਾ ਮੰਤਰਾਲੇ ਵੱਲੋਂ ਵੀ ਆਪਣੇ ਅਫਸਰਾਂ ਨੂੰ ਭੇਜ ਕੇ ਇਸ ਪੂਰੇ ਮਾਮਲੇ ਦੀ ਜਾਂਚ ਜੋ ਹੈ ਕਰਵਾਈ ਗਈ ਸੀ, ਜਿਸ ਵਿੱਚ ਕੰਟੋਨਮੈਂਟ Board ਦੇ ਅਫਸਰਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਸੀ। ਲੇਕਿਨ ਫਿਰ ਵੀ ਇਸ ਪੂਰੇ ਘਟਨਾਕ੍ਰਮ ਦੇ ਬਾਵਜੂਦ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੋਈ ਵੀ ਫਰਕ ਪੈਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਉਸਾਰੀਆਂ ਲਗਾਤਾਰ ਉਸ ਤਰ੍ਹਾਂ ਹੀ ਚੱਲ ਰਹੀਆਂ ਹਨ। ਇਸ ਮਾਮਲੇ ਦੀ ਜਾਣਕਾਰੀ ਜਦ ਲੋਕਪਾਲ ਤੱਕ ਪਹੁੰਚੀ ਤਾਂ ਉਹਨਾਂ ਨੇ ਰਕਸ਼ਾ ਮੰਤਰਾਲੇ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦਾ ਆਦੇਸ਼ ਦਿੱਤਾ, ਜਿਸ ਤੋਂ ਬਾਅਦ ਰਕਸ਼ਾ ਮੰਤਰਾਲੇ ਵੱਲੋਂ ਇਸ ਮਾਮਲੇ ਦੇ ਅਧੀਨ ਪੂਰਾ ਵੇਰਵਾ ਇਕੱਠਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ 'ਚ ਸ਼ਿਕਾਇਤਕਰਤਾ ਵੱਲੋਂ 25 ਇਮਾਰਤਾਂ ਦੀ ਗੈਰ ਕਾਨੂੰਨੀ ਉਸਾਰੀ ਦਾ ਜੋ ਵੇਰਵਾ ਹੈ ਉਹ ਦਿੱਤਾ ਗਿਆ ਸੀ, ਲੇਕਿਨ ਜਦ ਇਸ ਦੇ ਬਾਰੇ ਗੰਭੀਰਤਾ ਦੇ ਨਾਲ ਅਤੇ ਹੋਰ ਗਹਿਰਾਈ ਦੇ ਵਿੱਚ ਗੱਲਬਾਤ ਕੀਤੀ ਗਈ ਤਾਂ Cantt Board ਦੇ ਕੋਲੋਂ ਹੀ ਪਤਾ ਲੱਗਿਆ ਕਿ 25 ਨਹੀਂ ਬਲਕਿ ਇਹਨਾਂ ਗੈਰ ਕਾਨੂੰਨੀ ਉਸਾਰੀਆਂ ਦੀ ਗਿਣਤੀ 41 ਹੈ, ਜਿਸ ਤੋਂ ਬਾਅਦ ਉਸ ਵੇਲੇ ਦੇ CEO Ram Swaroop Jyoti Kumar ਤੇ ਇੰਜੀਨੀਅਰ ਤੇਜਿੰਦਰ ਸਿੰਘ ਦੇ ਉੱਤੇ ਵੀ ਭ੍ਰਿਸ਼ਟਾਚਾਰ ਦੇ ਆਰੋਪ ਲੱਗੇ ਸੀ। ਇਸ ਸਭ ਮਾਮਲੇ ਦੇ ਬਾਵਜੂਦ ਅੱਜ ਹੁਣ ਤੱਕ ਇਹ ਗੈਰ ਕਾਨੂੰਨੀ ਉਸਾਰੀਆਂ ਉਸ ਤਰ੍ਹਾਂ ਹੀ ਚੱਲ ਰਹੀਆਂ ਹਨ। ਕਈ ਇਮਾਰਤਾਂ ਤੇ ਬਣ ਕੇ ਖੜੀਆਂ ਵੀ ਹੋ ਗਈਆਂ ਹਨ, ਲੇਕਿਨ ਹੁਣ ਤੱਕ ਇਸ ਮਾਮਲੇ ਦੇ ਉੱਤੇ Cantt Board ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ। ਸਗੋਂ ਹੋਰਨਾਂ ਲੋਕਾਂ ਵੱਲੋਂ ਵੀ ਸਰਕਾਰੀ ਜ਼ਮੀਨ ਦੇ ਉੱਤੇ ਅਵੈਧ ਕਬਜ਼ੇ ਕਰ ਲਿੱਤੇ ਗਏ ਹਨ ਅਤੇ ਨਜਾਇਜ਼ ਉਸਾਰੀਆਂ ਲਗਾਤਾਰ ਜਾਰੀ ਹਨ। ਇਸ ਪੂਰੇ ਮਾਮਲੇ ਦੇ ਵਿੱਚ ਵੱਡੇ ਲੋਕਾਂ ਦਾ ਹੱਥ ਹੋਣ ਦਾ ਅੰਦੇਸ਼ਾ ਹੈ ਅਤੇ ਨਾਲ ਹੀ ਨਾਲ ਮੋਟੇ ਲੈਣ ਦੇਣ ਦਾ ਵੀ ਅੰਦੇਸ਼ਾ ਹੈ। ਕੌਣ ਹਨ ਇਹ ਲੋਕ ਅਤੇ ਕਿੰਨਾਂ ਵੱਲੋਂ ਇਹਨਾਂ ਉਸਾਰੀਆਂ ਤੇ ਅਵੈਧ ਕਬਜ਼ੇ ਸਰਕਾਰੀ ਜ਼ਮੀਨਾਂ ਦੇ ਉੱਤੇ ਕੀਤੇ ਗਏ ਹਨ? ਇਸ ਸਾਰੇ ਮਾਮਲੇ ਦਾ ਜਲਦ ਹੀ DainikSavera ਕਰੇਗਾ ਵੱਡਾ ਖੁਲਾਸਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।